ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਛੇ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ ਗੱਬਣ ਚੈੱਕ ਪਾਸ ਵੱਛੀਆਂ ਨੇ ਜੀ, ਗੱਬਣ ਵਹਿੜਾਂ ਨੇ, ਤੋਕੜ ਵਹਿੜਾਂ ਨੇ, ਸੂਏ ਸਵਾਏ ਨਗ ਆ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੁਹਾਨੂੰ ਨਗ ਕੋਈ ਵੀ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਹੈ ਵੀਰੇ, ਅੱਜ ਛੇ ਨਗ ਆ ਜੀ।
ਹਾਂ ਵੀਰੇ, ਛੇ ਨਗ ਆ, ਦੋ ਸੂਏ ਸਵਾਏ ਆ, ਇੱਕ ਤੋਕੜ ਵਹਿੜ ਆ ਤੇ ਦੋ ਵੱਛੀਆਂ ਹੈਗੀਆਂ ਉਸਰਾਂ ਗੱਭਣਾ ਚੈੱਕ ਪਾਸ।
ਹੂੰ ਹੂੰ ਚੈੱਕ ਪਾਸ। ਠੀਕ ਆ, ਕਿੱਧਰੋਂ ਕਰਨਾ ਫਿਰ ਸ਼ੁਰੂ?
ਜਿਹੜੀ ਤੋਂ ਮਰਜ਼ੀ ਕਰ ਲਓ, ਇਹ ਤੋਂ ਕਰ ਲਓ ਵੀਰੇ।
ਆ ਵੱਛੀ ਤੋਂ ਹੀ ਕਰ, ਸਨੱਖ ਪੂਣਾ ਚੈੱਕ ਕਰੋ ਪਹਿਲਾਂ ਤਾਂ ਵੱਛੀ ਦਾ ਵੀਰੇ। ਦੰਦੋਂ ਕਿਵੇਂ ਕਰਮ ਵਾਲੀ?
ਦੰਦੋਂ ਵੀਰੇ ਚੌ ਚਾਰ ਦੰਦ ਆ ਵੱਛੀ।
ਠੀਕ ਆ, ਕਿੰਨੇ ਸਮੇਂ ਦੀ ਕਨਫਰਮ ਚੈੱਕ ਪਾਸ ਆ?
ਇਹ ਵੀਰੇ ਸਾਢੇ ਤਿੰਨ ਮਹੀਨੇ ਦੀ ਜਮਾ ਚੈੱਕ ਪਾਸ ਆ, ਕਲੀਅਰ ਆ।
ਡਾਕਟਰ ਆਪਦਾ ਨਾਲ ਲੈ ਕੇ ਆਵੇ।
ਹਾਂ ਵੀਰੇ, ਆਪਣੀ ਕਰਾਈ ਵੀ ਆ, ਕੋਈ ਵੀ ਭੈਣ ਭਰਾ ਲੈਂਦਾ ਹਨਾ, ਆਪਦਾ ਡਾਕਟਰ ਨਾਲ ਲਈ ਜਾਵੇ।
ਠੀਕ ਆ।
ਇਹ ਸਹਾਇਕ ਦੇ ਚਾਲੀ ਚਾਰ ਸੌ ਬੱਤੀ ਤੋਂ ਗੱਭਣਾ।
ਹੂੰ ਸੈਕ ਦੇ ਸੀਮਨ ਤੋਂ ਜੀ।
ਆਪਣੇ ਕੋਲ ਸਟਰਾ ਵੀ ਦਿੱਤਾ ਉਹਨਾਂ ਨੇ ਮਾਲਕਾਂ ਨੇ।
ਹੂੰ ਸਟਰਾ ਵੀ ਹੈਗਾ। ਠੀਕ ਆ ਬਾਈ, ਤੇ ਕੋਟ ਸ਼ਾਂਕ ਤਾਂ ਕੋਈ ਨਹੀਂ। ਝੋਲੀ ਦਿਖਾ ਦੀ, ਮੂਹਰੇ ਖੜ ਜੀ ਮਾੜਾ ਜਿਹਾ, ਝੋਲੀ ਚੈੱਕ ਕਰ।
ਨਾ ਵੀਰੇ,
ਝੋਲੀ ਤਾਂ ਬਾਹਲੀ ਟੌਪ ਦੀ ਆ ਕਰਮ ਵਾਲੀ ਦੀ, ਐਂਡ ਕੱਲਾ ਕੱਲਾ ਪਿਆ ਨਾ ਮੰਜੇ ਦੇ ਪਾਵਿਆਂ ਵਾਂਗੂ ਗੁੱਠਾਂ ਤੇ ਥਣ ਲੱਗਿਆ।
ਬਾਕੀ ਵੈੜ 'ਚ ਕੋਈ ਕਮੀ ਵੀ ਹੈ ਨਹੀਂ ਵੀਰੇ, ਗੁੰਦੀ ਪਈ ਹੈ ਚਾਰੇ ਪਾਸੋਂ ਵੇਲਾ।
ਹੂੰ ਰੰਗ ਪ੍ਰਿੰਟ ਵੀ ਪੂਰਾ ਚੰਗਾ।
ਹਾਂ ਬਥੇਰੀ ਆ ਵੱਛੀ ਦੀ। ਆ ਜਾ ਪੁੱਤ,
ਠੀਕ ਆ, ਲੈ ਚੱਲੀ ਵੀਰੇ, ਡਰੂਗੀ ਹਨਾ ਥੋੜਾ ਜਿਹਾ, ਕੋਈ ਗੱਲ ਨਹੀਂ।
ਕੋਈ ਨਾ।
ਬਾਕੀ ਨਿੱਗਰ ਨੁੱਗਰ ਪੂਰੀ ਆ ਵੀਰੇ, ਸੰਭੀ ਪਲੀ ਆ। ਜਿਹੜਾ ਤੁਸੀਂ ਹਾਈਟ ਦਾ ਅੰਦਾਜ਼ਾ ਉਹ ਵੀਰ ਦੇ ਹਿਸਾਬ ਨਾਲ ਲਾ ਲਿਓ, ਜਿਹੜਾ ਬਾਈ ਤੋਰਦਾ ਹੁੰਦਾ। ਕਿਸੇ ਵੀ ਨਗ ਦੀ ਤੁਸੀਂ ਖਰੀਦ ਕਰਦੇ ਹੁੰਦੇ ਆ, ਤੁਸੀਂ ਇਹ ਹਿਸਾਬ ਨਾਲ ਅੰਦਾਜ਼ਾ ਲਾ ਲਿਆ ਕਰੋ।
ਬਸ ਪੁੱਤ ਆ ਜਾ।
ਜੇ ਆਪਾਂ ਕੁਆਲਿਟੀ ਕੋਈ ਸੀਮਨ ਵੀ ਚੰਗੇ ਤੋਂ ਸਭ ਗੱਭਣ, ਸੈਗ ਦੇ ਸੀਮਨ ਤੋਂ ਇਹ ਗੱਭਣ।
ਕੁਆਲਿਟੀ ਬੜਾ ਚੈੱਕ ਕਰ ਵੱਛੀ ਦੀ।
ਪ੍ਰਿੰਟ ਬਾਹਲਾ ਸੋਹਣਾ ਆਇਆ ਹਨਾ ਬਾਈ ਇਹਦਾ, ਪੂਰਾ ਟੌਪ ਦਾ ਪ੍ਰਿੰਟ ਆ।
ਹਾਂ ਬਸ ਪੁੱਤ।
ਕਰਮ ਵਾਲੀ ਚਲੋ ਬੱਚਾ ਵੀ ਚੰਗਾ ਪਾਊਗੀ। ਬਾਕੀ ਸਾਂਭ ਸੰਭਾਲ ਦੇ ਸਿਰ ਤੇ ਹੁੰਦਾ ਬਈ ਤੁਸੀਂ ਕਿੰਨਾ ਸਾਂਭ ਸਕਦੇ ਆ। ਵੀਰੇ ਕੀਮਤ ਕਰਨੀ ਆਪਾਂ ਜਾਇਜ਼ ਜੀ, ਜਿਹੜੇ ਲੈਣੇ ਹੀ ਆ।
ਚਾਲੀ ਹਜ਼ਾਰ ਮੁੱਲ ਆ ਵੀਰੇ ਦਾ।
ਹੋ ਜੂ ਮਾਣ ਤਾਣ?
ਹਾਂ, ਅਠੱਤੀ ਦੀ ਵੈੜ ਦੇ ਦਾਂਗੇ।
ਅਠੱਤੀ ਦੀ ਦੇ ਦਾਂਗੇ। ਠੀਕ ਆ ਬਾਈ, ਡਿਮਾਂਡ ਇਹਦੀ ਚਾਲੀ ਹਜ਼ਾਰ ਆ, ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਇਹ ਆਪਾਂ ਦੇ ਦਾਂਗੇ। ਦੋ ਨੰਬਰ ਆ ਗਈ ਵੀਰੇ ਸਾਹੀਵਾਲ, ਸੂਆ ਕਿੰਨਵਾਂ ਜੀ?
ਇਹ ਓਰੀਜਨਲ ਵੀਰੇ ਦੂਜਾ ਸੂਆ ਸੂਈ ਆ।
ਹੂੰ
ਇਹ ਸੂਈ ਆ ਰਾਤ ਅੱਠ ਵਜੇ ਦੀ।
ਬੱਚਾ ਕੀ ਦਿੱਤਾ ਜੀ ਇਹਨੇ?
ਮਗਰ ਆ ਗਿਆ ਵੀਰੇ ਮੇਲ ਕੱਪ ਵੱਛਾ।
ਜੇਰ ਕੰਪਲੀਟ ਆ ਜੀ।
ਜੇਰ ਦੀ ਵੀਰੇ ਗਾਰੰਟੀ ਹੋ ਆਪਣੀ, ਓਕੇ ਆ।
ਕਿੰਨਾ ਕੁ ਕੱਢਿਆ ਬੋਲ?
ਪਰ ਸੂਈ ਉਹਨਾਂ ਦੇ ਘਰੇ ਆ। ਜੇਰ ਦੀ ਆਪਣੇ ਕੋਲ ਵੀਡੀਓ ਹੈਗੀ ਆ। ਜੇਰ ਦੀ ਆਪਾਂ ਗਾਰੰਟੀ ਅਗਲੇ ਦੇ ਘਰ ਦੀ ਵੀ ਲਵਾਂਗੇ, ਚਿੱਟਾ ਜਾਲਾ ਪਾਣੀ ਵਰਗਾ ਮਾਰਦੀ।
ਠੀਕ ਆ, ਕਿੰਨਾ ਬੌਲਾ ਕੱਢਿਆ ਫਿਰ ਇਹਦਾ?
ਬੋਲਾ ਬਈ ਮੰਨ ਕੇ ਚੱਲ ਸੱਤ ਅੱਠ ਕਿਲੋ ਹੈਗਾ ਤਿਆਰ ਇਸ ਟਾਈਮ ਥੱਲੇ ਛੱਡ ਕੇ।
ਸਟਾਰਟਿੰਗ। ਹੂੰ, ਥੱਲੇ ਛੱਡ ਕੇ।
ਬਈ ਬਾਰਾਂ ਤੇਰਾਂ ਲੀਟਰ ਦੱਸਿਆ ਉਹਨਾਂ ਨੇ ਮਾਲਕਾਂ ਨੇ, ਪਹਿਲੇ ਇੱਕ ਸੂਏ ਚੋਲਿਆ ਸੀ ਅਸੀਂ।
ਹੂੰ।
ਬਈ ਹੁਣ ਦੂਜਾ ਸੂਆ ਸੂਈ ਆ ਬੈੜ, ਇੱਕ ਸੱਤ ਸੱਤ ਕਿਲੋ ਦੇ ਦੂਗੀ, ਬਾਹਲਾ ਨਹੀਂਗਾ, ਚੌਦਾਂ ਕਿਲੋ ਦੁੱਧ ਦੇ ਦੂਗੀ, ਪਿਆਊਗੀ ਮੱਝ ਵਰਗਾ।
ਠੀਕ ਆ। ਠੀਕ ਆ। ਠੀਕ ਆ।
ਬਾਕੀ ਬਰਾੜਾ ਚਵਾਈ ਨਹੀਂ ਚੰਗੀ ਹੈ ਨਾ ਬੱਚੀ ਨੂੰ, ਆਪਾਂ ਧਾਰਾਂ ਵੀ ਮਾਰ ਕੇ ਚੈੱਕ ਕਰਾ ਦਿੰਦੇ।
ਹੂੰ। ਡਰਦੀ ਡੁਰਦੀ ਤਾਂ ਨਹੀਂ?
ਬਾਹਲੀ ਠੰਡੀ ਵੀਰੇ, ਅਮਰੀਕਨ ਗਾਂ ਵਰਗੀ।
ਅੱਛਾ।
ਨਹੀਂ ਨਟਾਰਨ ਵਾਲਾ ਤਾਂ ਕੰਮ ਹੀ ਹੈ ਨਹੀਂਗਾ।
ਠੀਕ ਆ। ਨਹੀਂ ਲੋਕੀ ਨਾ ਥੋੜਾ ਜਿਹਾ ਇਹ ਤੋਂ ਡਰਦੇ ਹੁੰਦੇ ਆ ਬਈ ਇਹ ਲੱਤ ਛੱਡ
ਹਾਂਜੀ। ਨਹੀਂ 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 ਵੀਰੇ, ਆਪਾਂ ਵੀ ਵੀਰੇ ਲੱਤ ਛੱਡ ਵਾਲੀ ਆਪਾਂ ਵੀ ਨਹੀਂ ਲਿਆਉਂਦੇ, ਕਿਉਂਕਿ ਆਪਣੀ ਵੀ ਦੁਕਾਨਦਾਰੀ ਆ ਨਾ।
ਚੋਣੀ ਪੈ ਸਕਦੀ ਆ। ਹੂੰ।
ਆਜੀ ਬਾਈ ਕੁਲਵੰਤ, ਮਾੜਾ ਬੱਚਾ ਫੜ ਲਾ ਮੂਹਰੇ।
ਠੀਕ ਆ। ਆ ਬੱਚਾ ਫੜ ਲਿਓ ਕਿਉਂਕਿ ਦੂਜੀ ਵੈੜ ਮਾਰਦੀ ਆ ਕਰਮ ਵਾਲੀ ਨੂੰ।
ਆ ਜਾ ਪੁੱਤ।
ਬਾਕੀ ਇਹ ਚੀਜ਼ ਦਾ ਹਨਾ ਵੀਰੇ ਫਾਇਦਾ ਬਹੁਤ ਹੋ ਜਾਂਦਾਗਾ, ਕਈਆਂ ਵੀਰਾਂ ਨੇ ਸਿੰਗਲ ਨਗ ਰੱਖਣਾ ਹੁੰਦਾਗਾ ਤੇ ਉਹਦੇ ਵਾਸਤੇ ਚੰਗਾ ਬਈ ਦੁੱਧ ਪਿਆਓ।
ਬਾਈ ਗੱਲ ਇਉਂ ਆ ਬਾਈ, ਆਪਾਂ ਅਗਲੇ ਦੀ ਘਰ ਦੀ ਗਾਰੰਟੀ ਲਵਾਂਗੇ, ਜੇ ਅਗਲੇ ਘਰੇ ਸਾ ਲੱਤ ਛੱਡ ਕਰ ਜੇ, ਇੰਨੀ ਗਾਰੰਟੀ ਆਪਣੇ ਸਮਝ ਲੈ ਘਰੋਂ ਆਈ ਬੈੜ, ਉਹ ਮਾੜਾ ਹੈਲਦੀ ਆ।
ਅੱਛਾ। ਹੂੰ, ਦੂਜੀ ਬੱਚੀ ਵੀ ਵੱਜਦੀ ਆ ਵਿੱਚ।
ਇਹਦੇ ਤਾਂ ਬਾਈ ਨਿਆਣਾ ਲਾਉਣ ਦੀ ਬੜਾ ਲੋੜ ਨਹੀਂ ਵੀਰੇ, ਬਾਹਲੀ ਠੰਡੀ ਬੈੜ ਆ।
ਠੀਕ ਆ। ਆ ਜੇ ਉਹ ਜੀ ਹੁੰਦੀ ਤਾਂ ਉਹ ਦੂਜੀ ਬੱਚੀ ਮਾਰਦੀ ਆ ਵੀਰੇ।
ਐਂ ਕਰ ਉਹਨੂੰ ਖੋਲ ਦੇ ਬੈੜ ਨੂੰ, ਉਹਨਾਂ ਚੱਕਰ ਮੈਂ ਬੈੜ ਨੂੰ ਮਾੜਾ ਧਾਰਾ ਮਾਰ ਕੇ ਹੁਣ ਬਾਹਰ ਬਾਹਰ ਕੱਢ ਦੇ ਬੈੜ ਨੂੰ, ਬੰਨੇ ਬੰਨੇ ਅੰਦਰ ਬੰਨ ਦੇ ਕਿਰਾ।
ਹੂੰ, ਬੱਚੀ ਦੂਜੀ ਮਾਂ ਵਿੱਚ ਵੱਜਦੀ ਆ ਜੀ। ਠੀਕ ਆ। ਜਾਂ ਇਦਾਂ ਕਰੋ ਜੀ, ਇੱਧਰ ਨੂੰ ਕਰਕੇ ਖੜ ਜਾਓ, ਇਹਨੂੰ ਸੈਂਟਰ 'ਚ ਖੜ ਜਾਓ ਤੁਸੀਂ, ਸੈਂਟਰ 'ਚੋਂ ਖੜ ਜਾਓ ਕਿਉਂਕਿ ਬਾਅਦ 'ਚ ਵੀ ਆਪਾਂ ਵੀਡੀਓ ਲੈਣੀ ਹੋਊਗੀ, ਸ਼ਾਰਟ ਕਰਨਾ ਹੋਊਗਾ, ਤੇ ਇਹਨੂੰ ਪਰੇ ਨੂੰ ਹੱਕ ਕੇ ਤੇ ਖੜ ਜਾਓ।
ਹਾਂ ਤੂੰ ਵਿਚਾਲੇ ਖੜ ਜਾ ਮਾੜਾ, ਪਰਾਂ ਨੂੰ ਹੱਕ ਦੇ, ਪਰਾਂ ਨੂੰ ਹੱਕ ਦੇ ਨਾ,
ਹੂੰ, ਲਓ ਜੀ, ਇੱਧਰਲੇ ਪਾਸੇ ਖੜ ਜਾਓ।
ਬੰਦਾ ਹੀ ਸਾਡਾ ਠੰਡਾ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਇਹ ਤਾਂ ਥੋੜਾ ਜਿਹਾ ਕਰੀ ਜਾਂ ਇੱਥੇ ਖੜ ਜਾਓ, ਖਿੱਚ ਕੇ ਖੜ ਜਾਓ ਦੋ ਮਿੰਟ।
ਬਰਾੜਾ ਚੈੱਕ ਕਰ ਚਵਾਈ ਵੱਛੀ ਦੀ,
ਲਓ ਜੀ, ਚਵਾਈ ਚੈੱਕ ਕਰ ਲਓ, ਚਵਾਈ ਦੀ ਐਨ ਇੱਕ ਨੰਬਰ ਆ ਵੀਰੇ।
ਪੂਰੀ ਮੋਟੀ ਧਾਰਾ ਗੰਨੇ ਵਰਗੀ।
ਠੀਕ ਆ।
ਲੈ ਬਸ ਪੁੱਤ ਲੈ ਬੋਲਾ ਲੈ ਜਮਾ ਨਾ ਕੋਈ ਕਹਦੇ ਵੀ।
ਹੂੰ, ਠੀਕ ਆ। ਬੋਲਾ ਖੱਟਾ ਬੋਲਾ। ਠੀਕ ਆ ਜੀ,
ਹਾਂ ਚਵਾਈ ਇੱਕ ਨੰਬਰ, ਥਾਣ ਚੈੱਕ ਕਰਾ ਦੇ ਹੁਣ, ਉਤਰਾ ਹੀ ਬੈੜ ਵੇਖ ਲੈ।
ਠੀਕ ਆ। ਹੂੰ, ਪਸਮਾ ਕਰਿਆ ਜਾਂਦਾ ਹਨਾ, ਮੋਟਾ ਥਣ।
ਹਾਂ
ਛੱਡ ਦੋ ਜੀ ਬਸ ਜੀ। ਬਾਕੀ ਮੱਝਾਂ ਵਰਗਾ ਦੁੱਧ ਪਿਆਊ ਕਰਮ ਵਾਲੀ, ਫੈਟ ਆਊਗੀ ਇਹਦੀ ਫੁੱਲ ਚੰਗੀ, ਰੰਗ ਪ੍ਰਿੰਟ ਪੂਰਾ ਹੀ ਚੰਗਾ। ਬਾਕੀ ਤੁਹਾਡੇ ਸਾਹਮਣੇ।
ਬਾਕੀ ਨਿੱਗਰ ਬਥੇਰੀ ਆ ਵੱਛੀ, ਸੂਆ ਭੂਰਾ ਵੀ ਨਹੀਂ ਮੰਨਿਆ।
ਹੂੰ, ਇਹ ਤਾਂ ਗੱਲ ਹੈਗੀ ਆ। ਕੀਮਤ ਇਹਦੀ ਫਿਰ ਜਾਇਜ਼ ਜੀ, ਛੋਟੀ ਜੀ, ਬੱਚਿਆਂ ਵਾਲੀ ਕਰ ਦੇਣੀ ਆਪਾਂ।
ਕਰਦੇ ਨੇ ਵੀਰੇ ਬੱਚਿਆਂ ਨਾਲ ਕੋਈ
ਹੂੰ, ਬੱਚਿਆਂ ਵਾਲੀ ਕਰ ਦਾਂਗੇ ਬਾਈ ਕਹਿੰਦਾ ਆਪਾਂ, ਪਰ ਚੰਗੀ ਆ ਹਨਾ, ਜਿੰਨੀ ਵੈੜ ਹੈਗੀ ਆ, ਫੁੱਲ ਚਮਕ ਦਮਕ ਵਾਲੀ ਸੰਭੀ ਪਲੀ ਆ। ਥਣ ਵੀ ਮੋਟਾ, ਬੱਚਾ ਮਗਰ ਮੇਲ।
ਪਿਓਰ ਆ ਵੀਰੇ ਸ਼ਾਹੀ ਵਾਲਾ, ਐ ਨਹੀਂ ਕੋਈ ਢੁੱਡ ਵਿਖਾਉਂਦੀ ਹੈ ਧੁੰਨੀ ਧੁੰਨੀ ਬੱਛੀ ਦੀ।
ਹੂੰ,
ਬਾਕੀ ਐ ਨਹੀਂ ਬੱਛੀ ਸਮੀ ਬਥੇਰੀ ਆ।
ਸੰਭੀ ਬਹੁਤ ਆ ਜੀ, ਚੰਗੀ ਸੰਭੀ ਵੀ ਆ।
ਹਾਂ
ਛੋਟਾ ਜਿਹਾ ਭਾਅ ਵੀਰੇ ਇਹਦਾ।
ਬਰਾੜਾ ਜੇ ਮੁੱਲ ਕਰਾਉਣਾ ਤਾਂ ਪੰਜਾਹ, ਜੇ ਲੈਣ ਦੇਣ ਪੁੱਛਣਾ ਛਿਆਲੀ ਹਜ਼ਾਰ ਨੂੰ ਬੱਛੀ ਦੇ ਦੂੰਗਾ।
ਹੂੰ, ਇਹ ਜੋੜਾ ਲੈ ਜੇ ਸੱਜਣ ਕੋਈ,
ਹਾਂ ਬਸ ਜੋੜੇ ਦਾ ਕੋਈ ਨਾ ਮਾਨਦਾਨ ਖੁੱਲਾ ਕਰ ਦਾਂਗੇ।
ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਮੁੱਲ ਕਰਾਉਣਾ ਤਾਂ ਜਿੰਨਾ ਮਰਜ਼ੀ ਕਰਾ ਲਓ। ਤੇ ਅੱਗੇ ਨਾ ਤੁਹਾਨੂੰ ਇੱਕ ਨਗੀਨਾ ਪੀਸ ਦਿਖਾਉਣਾ, ਜਦੋਂ ਮੈਂ ਆਇਆ ਤੇ ਪਹਿਲਾਂ ਇਹੀ ਚੀਜ਼ ਵੇਖੀ ਆ। ਗਾਂ ਤਾਂ ਬਈ ਆਪਾਂ ਬਾਅਦ ਚ ਦਿਖਾਵਾਂਗੇ, ਵੱਛੀ ਨੂੰ ਬਾਹਰ ਨੂੰ ਕੱਢ, ਇੱਧਰ ਲੈ ਕੇ ਆ ਖੁੱਲੇ ਮੈਦਾਨ 'ਚ।
ਇਹੋ ਜੀ ਵੱਛੀ ਕਿਤੇ ਹੀ ਮੱਥੇ ਲੱਗਦੀ ਹੈ, ਬਾਹਰ ਲੈ ਆਈ। ਆਹ ਚੱਕੋ ਕਰੋ ਨਗੀਨਾ ਚੈੱਕ। ਮੈਂ ਕਿਹਾ ਯਾਰ ਉਹਦੇ ਕਹਿਣ ਵਾਂਗੂ ਗਦੈਲੇ 'ਚ ਰੱਖਣ ਵਾਲੀ ਗੱਲ ਆ। ਆ ਸਾਫ਼ ਕਰ ਦਿਓ ਮਗਰੋਂ ਮਾੜਾ ਜਿਹਾ ਜੀ।
ਕੋਈ ਨਾ ਧੋ ਦਾਂਗੇ ਕੋਈ ਨਾ ਬਾਅਦ ਚ।
ਹੂੰ ਠੀਕ ਆ। ਕਿਹੜੇ ਸੀਮਨ ਦੀ ਆ ਬਈ ਵੱਛੀ ਇਹ?
ਇਹ ਵੀਰੇ ਪਾਈਪਰ ਦੀ ਦੱਸਿਆ ਮਾਲਕਾਂ ਨੇ, ਦੱਸਿਆ ਵੀ ਉਹਨਾਂ ਨੇ ਸੈਕਸਡ ਸੀਮਨ ਲਵਾਇਆ ਸੀ ਕਹਿੰਦੇ ਵੱਛੀ ਵਾਲਾ।
ਠੀਕ ਆ। ਅੱਛਾ,
ਉਹ ਕਹਿੰਦੇ ਦਹੀਂ ਸਵਾ ਕੇ, ਤਾਂ ਕਿਉਂਕਿ ਆਪਾਂ ਸਵਾ ਕੇ ਪਾਈ ਆ ਵੀਡੀਓ ਆਈ ਆਪਣੇ ਕੋਲੇ ਗੱਭਣ ਸੀ।
ਬਾਹਲੀ ਚੰਗੀ ਵੱਛੀ, ਬਾਹਲੀ ਜ਼ਿਆਦਾ ਨਜਾਇਜ਼ ਚੰਗੀ।
ਉਹਨਾਂ ਨੇ ਦੱਸਿਆ ਸੀ ਵੀ ਸੀ- ਸੀਮਨ ਸੈਕਸਡ ਲਵਾਇਆ ਤੇ ਪਰ ਟੋਪ ਆ ਬੱਚਾ ਯਾਰ ਵੀਰੇ।
ਠੀਕ ਆ। ਹੂੰ
ਗੱਲ ਇਉਂ ਆ ਵੀ ਜਿਹੜਾ ਖੁੱਲੀ ਛੱਡ ਕੇ ਪਾਲਣਾ ਬੱਚਾ ਵੀ ਦੋ ਲੱਖ ਦੀ ਤਿਆਰ ਹੋ ਜੂਗੀ।
ਹੋ ਜੂ ਬਈ, ਹੋ ਜੂ। ਬਾਹਲੀ ਜ਼ਿਆਦਾ ਨਜਾਇਜ਼ ਚੰਗੀ ਵੱਛੀ ਆ, ਨਜਾਇਜ਼ ਚੰਗੀ।
ਆ ਚੱਕੀ ਮਾੜਾ ਕੱਪੜਾ ਜਿਹਾ ਪੁੰਜ ਗਿਆ ਹੱਥ 'ਚ।
ਤੇ ਬਈ ਸੂਆ ਵੈੜ ਦਾ ਕਿੰਨਾ?
ਇਹ ਵੀਰੇ ਸੂਆ ਦੀ ਰੀਜਨਲ ਦੂਜਾ ਹੀ ਸੂਈ ਆ ਵੈੜਾ, ਥੋੜੀ ਜਿਹੀ ਆਈ, ਥੋੜੇ ਮਾਲ ਜ਼ਿਆਦੇ ਚੋਂ ਆ।
ਠੀਕ ਆ। ਕਦੋਂ? ਹੂੰ ਸੰਭਾਈ ਵੈੜ ਦੀ, ਪ੍ਰਿੰਟ ਵੈੜ ਦਾ ਵੀ ਪੂਰਾ ਚੰਗਾ, ਆਪਾਂ ਇਹ ਨਹੀਂ ਕਹਿ ਸਕਦੇ।
ਜੇ ਆਖਾਂਗੇ ਸਾਂਭ ਸੰਭਾਲ ਇੰਨੀ ਹੋਈ ਨੀ ਗੀ। ਠੀਕ ਆ, ਬੱਚਾ ਚੰਗਾ ਦੇਗੀ ਕਰਨ ਵਾਲੀ, ਬਾਕੀ ਜਾਤ ਵੈੜ ਦੀ ਬਹੁਤ ਆ ਯਾਰ।
ਹੂੰ ਵੈੜ ਦੀ ਜਾਤ ਵੀ ਪੂਰੀ ਆ, ਪਰ ਬਈ ਸੰਭਾਈ ਬਾਕੀ ਘੱਟ ਸੀਗੀ ਜਿੰਨਾ ਮਾਲਕਾਂ ਕੋਲੋਂ ਆਈ।
ਹਾਂ ਬਈ ਮਾਲ ਬਾਹਲਾ ਸੀ ਯਾਰ, ਪਸ਼ੂ ਬਾਹਲੇ ਸੀ ਯਾਰ, ਬੁੜੀਆਂ ਦੇ ਹੱਥ ਵੱਸ ਸਿੱਟਿਆ ਹੋਇਆ ਸਾਰਾ ਕੰਮ, ਬੰਦੇ ਆ ਪੈਲੀ ਵਾਲੇ ਸੀਗੇ, ਖੇਤਾਂ ਖੂਤਾਂ 'ਚ ਵਿਚਾਰੇ ਰਹਿੰਦੇ ਸੀ।
ਜ਼ਿਆਦਾ ਸੀ ਪਸ਼ੂ, ਸਾਂਭੇ ਨਹੀਂ ਜਾਂਦੇ ਹੈ। ਹੂੰ ਹੂੰ ਫਿਰ ਜਾਂ ਕੰਮ ਧੰਦੇ ਜ਼ਿਆਦੇ ਚ ਨਹੀਂ ਸਾਂਭ ਸੰਭਾਲ ਹੁੰਦੀ ਪਸ਼ੂ ਦੀ।
ਹੂੰ
ਪਸ਼ੂ ਦੇ ਤਾਂ ਬੰਦਾ ਉੱਤੇ ਰਵੇ ਫੇਰ ਸਵਾਦ ਆਉਂਦਾ ਗਾ।
ਬਾਕੀ ਬਰੜਾ ਆਇਆ ਵੀ ਗਾਂਹ ਨੂੰ ਯਾਰ ਦੋ ਢਾਈ ਲੱਖ ਦਾ ਮਾਲ ਤਿਆਰ ਆ, ਜੇ ਕੋਈ ਸੇਵਾ ਵਾਲਾ ਲੈਗਾ।
ਹੂੰ ਹੂੰ
ਵੈੜੇ ਵੀ ਨਹੀਂ ਮਾੜੀ, ਚੋਣ ਚਵਾ ਇੰਨਾ ਚੰਗਾ ਕਰਮ ਵਾਲੀ ਨੂੰ, ਬਰੀਡ ਬਹੁਤ ਆ, ਬਾਕੀ ਰੁੱਤ ਚੰਗੀ ਆ ਗਈ, ਦੁੱਧ ਤਾਂ ਹੁਣ ਵੀ ਸਤਾਰਾਂ ਅਠਾਰਾਂ ਕਿਲੋ ਚਵਾ ਦੂਗੀ।
ਵੈੜ ਇਹ ਵੀ ਚੰਗੀ ਆ। ਹੂੰ ਹੂੰ ਸਾਂਭਣੀ ਪੈਣੀ ਆ ਵੈੜ ਨੂੰ ਤਾਂ। ਕੀ ਹੋਇਆ? ਕੁਛ ਵੀ ਨਹੀਂ ਹੋਇਆ ਬਈ ਵੈੜ ਨੂੰ।
ਬਰਾੜਾ ਚਵਾਈ ਇੰਨੀ ਚੰਗੀ ਆ ਨਾ, ਮੈਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣਾ ਬੈਠ ਦੀਆਂ, ਇੰਨਾ ਚਵਾ ਚੰਗਾ ਕਰਮ ਵਾਲੀ ਨੂੰ।
ਹੂੰ ਹੂੰ ਜੇਰ ਜੱਪੇ ਦੀ ਸਾਫ ਆ,
ਬਾਈ ਮੇਰੇ ਕੋਲ ਵੀਡੀਓ ਪਈ ਆ, ਆਪਣੇ ਘਰੇ ਸੂਈ ਆ, ਜੇਰ ਦੀ ਵੀਡੀਓ ਆਪਾਂ ਦਵਾਂਗੇ, ਮੇਰੇ ਫੋਨ 'ਚ ਪਈ ਆ।
ਆਪਣੇ ਘਰੇ ਸੀ। ਠੀਕ ਆ। ਕਿੰਨਾ ਕੁ ਬੋਲਾ ਤਿਆਰ ਆ ਹੁਣ?
ਬੋਲਾ ਤੁਹਾਨੂੰ ਦੱਸਾਂ ਬਾਈ, ਥੱਲੇ ਛੱਡ ਕੇ ਅੱਠ ਨੌ ਕਿਲੋ ਧਰਦਾ ਆ ਚੋਲਿਆ।
ਹੂੰ ਤਰਦਾ ਜਾ।
ਹਾਂ
ਠੀਕ ਆ, ਸਟਾਰਟਿੰਗ ਆ।
ਸਟਾਰਟਿੰਗ ਕੱਲ ਦੀ ਤਾਂ ਸੂਈ ਆ ਵੀਰੇ, ਸੁਬਾਹ ਦੀ, ਕੱਲ ਸੁਬਾਹ ਸੂਈ ਆ ਇਹ।
ਹੂੰ ਠੀਕ ਆ। ਕਿੰਨਾ ਕੁ ਪਿਆ ਜੂ ਦੁੱਧ?
ਬਾਹਲਾ ਨਹੀਂ ਕਹਿੰਦੇ ਯਾਰ, ਪੰਦਰਾਂ ਸੋਲਾਂ ਕਿਲੋ ਪਿਆਊਗੀ, ਬਾਹਲਾ ਨਹੀਂ ਕਹਿੰਦੇ ਆਪਾਂ।
ਬਾਹਲਾ ਨਹੀਂ ਕਹਿੰਦੇ।
ਬਾਕੀ ਵੱਛੀ ਛੱਡ ਚ ਨਾ ਛੱਡ, ਠੰਡੀ ਇੰਨੀ ਆ ਜਾ, ਨੇੜੇ ਆ ਜਾ, ਧਾਰਾਂ ਮੈਂ ਚੈੱਕ ਕਰਾਉਣੇ ਆ, ਚਵਾਈ ਚੈੱਕ ਕਰਾਉਣੇ ਬੈਠ ਦੀ।
ਹੂੰ ਲਓ ਜੀ ਲਓ। ਠੀਕ ਆ, ਚਵਾਈ ਕਰੋ ਚੈੱਕ।
ਲੈ ਕਰ ਚੈੱਕ, ਕੋਈ ਭੂਰ ਛਿੱਟਾ ਪੂਰਾ ਵੀ ਨਾ ਹੋਊਗਾ, ਇੰਨੀ ਪੋਲੀ ਧਾਰ ਆ।
ਹੂੰ ਠੀਕ ਆ।
ਲੈ
ਲਓ ਜੀ, ਚੈੱਕ ਕਰੋ।
ਇੱਕ ਨੰਬਰ ਚਵਾਈ ਆ ਯਾਰ, ਜਿਹੜਾ ਵਹਿੜਾ ਪਸ਼ੂ ਬੰਦਾ ਆਪਣੇ ਤੋਂ ਲਊਗਾ ਤਿੰਨਾਂ ਗਾਵਾਂ ਚੋਂ ਧਾਰ ਦਾ ਫਰਕ ਨਾ ਹੋਊ ਥਾਣ ਚ।
ਹੂੰ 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 ਹੂੰ
ਜਿਹੜੀ ਗੱਲ ਹੋ ਗਈ ਆਪਾਂ ਦੱਸਾਂਗੇ ਵੀ ਇਹ ਥਾਣ ਚ ਪੂਰਾ, ਬੇਫਿਕਰ ਹੋ ਕੇ ਆ ਜੇ, ਪਰ ਦੋ ਸੌ ਕਿਲੋਮੀਟਰ ਤੋਂ ਆ ਜੇ, ਜੋ ਕੋਈ ਥਾਣ ਚ ਨੁਕਸ ਕੱਢਦਾ ਖਰਚਾ ਭਾੜਾ ਦੇ ਕੇ ਤੋਰੂੰਗਾ।
ਹੂੰ ਹੂੰ ਠੀਕ ਆ।
ਹਾਂ ਇੰਨੀ ਗਾਰੰਟੀ ਹੋਊਗੀ ਆਪਣੀ।
ਹੂੰ ਕੀਮਤ ਇਹਦੀ ਕੀ ਰਹਿਣ ਵਾਲੀ ਆ?
ਫਿਰ ਵਾਲਾ ਪਚਵੰਜਾ ਚੋਂ ਇੱਕ ਹਜ਼ਾਰ ਛੋੜ ਕਰੂੰਗਾ, ਮੁੱਲ ਨਹੀਂ ਕੋਈ ਹੈਗਾ ਇਹਦਾ।
ਚੁਰੰਜਾ ਦੇ। ਛੇ ਮਹੀਨੇ ਨੂੰ ਵੱਛੀ ਇੰਨੇ ਦੀ ਹੋਣੀ ਹੈ।
ਬਈ ਮੈਂ ਤਾਂ ਕਹਿੰਦਾ ਨਾ, ਬਾਪੂ ਤਾਂ ਕਹਿੰਦਾ ਵੇਚਣਾ ਘਰੇ ਛੱਡ, ਹੇਠਾਂ ਹੀ ਛੱਡ ਦੇ, ਦੋ ਟਾਈਮ ਢੱਜ ਕੇ ਮਗਰੋਂ ਜਿਹੜਾ ਦਿਆ ਕੋਈ ਚੋਲਿਆ ਉਹ ਅੱਛ ਕੋਈ ਬਾਈ ਰੂਟ ਦੀ ਆ।
ਹੂੰ ਜਿੱਦੇ ਤਿਆਰ ਹੋ ਗਈ, ਸਾਲ 'ਚ ਤਿਆਰ ਹੋ ਜਾਣਾ ਇਹਨਾਂ ਨੇ ਕਿਹੜਾ ਮਾਲੇ ਨੇ ਕਿਹੜਾ ਬਾਹਲਾ।
ਹਾਂ ਬਾਈ ਹੋ ਜਾਣਾ ਜੇ ਦੁੱਧ ਖੁੱਲਾ ਮਿਲਿਆ, ਖੁਰਾਕ ਖੁੱਲੀ ਮਿਲੀ ਯਾਰ।
ਹੂੰ ਇਹ ਤਾਂ ਗੱਲ ਹੈਗੀ ਆ।
ਇਹ ਭਾਅ ਨਹੀਂ ਮਿਲਣਾ ਵੀਰੇ ਜਿਹੜਾ ਕਹਤਾ ਆਪਾਂ।
ਚੁਰੰਜਾ ਹਜ਼ਾਰ ਚ ਮੇਲਾ ਲੁੱਟ ਲਓ।
ਸੌ ਕਿਲੋਮੀਟਰ ਤੱਕ ਕਿਰਾਇਆ ਵੀ ਫ੍ਰੀ ਗਾ, ਛੱਡ ਕੇ ਆਉਂਗਾ ਇੰਨੇ ਚ।
ਇਹਦੇ ਨਾਲ ਇੱਕ ਵੈੜ ਦੇ।
ਹਾਂ ਹਾਂ, ਛੱਡ ਆਉਂਗਾ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ, ਠੀਕ ਆ।
ਗੱਡੀ ਆਪਦੀ, ਤੇਲ ਹੀ ਮੱਚਣਾ।
ਤੇ ਨਗ ਨੰਬਰ ਆ ਗਿਆ ਬਾਈ ਚਾਰ ਆਪਣਾ। ਸੂਆ ਜੀ
ਸੂਆ ਵੀਰੇ ਇਹ ਪਹਿਲਾ ਹੀ ਆ।
ਕਦੋਂ ਸੂਈ ਆ ਜੀ ਇਹ?
ਇਹ ਬਾਈ ਸੂਈ ਨੂੰ ਮੰਨ ਕੇ ਚੱਲ ਹੋ ਗਏ ਉਹਨੇ ਸਾਢੇ ਕੁ ਚਾਰ ਮਹੀਨੇ।
ਤੋਕੜ ਹੀ ਆ।
ਤੋਕੜ ਆ।
ਹੂੰ
ਉਹ ਮੋਬਾਈਲ ਹੀ ਚੱਕ ਕੇ ਇਹਦੀ ਡੇਟ ਤਰੀਕ ਦੀ ਫੋਟੋ ਖਿੱਚੀ, ਟੀਕਾ ਲੱਗਿਆ ਇਹਦੇ, ਇਹਨੂੰ ਬਣੀ ਨੂੰ ਡੇਢ ਮਹੀਨਾ ਹੋ ਗਿਆ ਬਾਈ।
ਖਾਲੀ ਚ ਦੇਣੀ ਆਪਾਂ।
ਦੇਣੀ ਖਾਲੀ ਕਰਕੇ ਆ, ਪਰ ਟੀਕਾ ਲੱਗੀ ਆਪਣੇ ਕੋਲ ਡੈਰੀ ਦੀ ਫੋਟੋ ਹੈਗੀ ਆ, ਮਾਲਕਾਂ ਨੇ ਜਿਹਦੇ ਫੋਟੋ ਖਿਚਾਈ ਆ।
ਹੂੰ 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 ਠੀਕ ਆ।
ਅੰਦਰ ਮੋਬਾਈਲ ਪਿਆ ਚਾਰਜ ਅੰਦਰ ਲਾਇਆ। ਵੱਛੀ ਸੌ ਪਰਸੈਂਟ ਗੱਭਣ ਨਿਕਲੂਗੀ।
ਦੁੱਧ ਕਿੰਨਾ?
ਦੁੱਧ ਬਾਈ ਦਸ ਕਿਲੋ ਆ, ਨੌ ਕਿਲੋ ਸੌਦਾ ਕਰੂੰਗਾ, ਸਾਢੇ ਚਾਰ ਕਿਲੋ ਡੰਗ ਦਾ।
ਠੀਕ ਆ।
ਹਾਂ, ਬਾਕੀ ਬੈਠ ਦੀ ਇੰਨੀ ਸਫਾਈ ਨਹੀਂ ਮਿਲਣੀ ਲੇਵੇ ਦੀ ਉਹੀ ਪੁੱਤ ਇਹਨੂੰ ਲੈ
ਤੁਰ ਕੇ। ਹੂੰ ਹੂੰ ਲਓ ਜੀ, ਚੈੱਕ ਕਰੋ, ਥਣ ਥੁਣ ਓਕੇ ਆ ਜੀ। ਰੰਗ ਪ੍ਰਿੰਟ ਵੀ ਪੂਰਾ ਚੰਗਾ, ਵਜਨ ਵਜੂਦ ਵੀ ਪੂਰਾ ਚੰਗਾ।
ਤੈਨੂੰ ਤੋੜ ਕੇ ਦਿਖਾਉਣਾ ਬੈੜ। ਬਾਹਲੀ ਚੰਗੀ ਬੱਚੀ ਆ।
ਹੂੰ ਸੂਆ ਪਹਿਲਾ।
ਸੂਆ ਪਹਿਲਾ, ਹੋ ਸਾਰਾ ਦੰਦਾਂ 'ਚ ਹੀ ਹੋਵੇ, ਦੰਦ ਨੂੰ ਚੈੱਕ ਤਾਂ ਨਹੀਂ ਕੀਤੇ।
ਠੀਕ ਆ, ਠੀਕ ਆ।
ਉਹ ਕਹੋ ਸਫਾਈ ਵੇਖ ਬਰਾੜਾ ਬੱਚੀ ਦੀ ਕਿੰਨੀ ਆ।
ਨੌ ਹੂੰ ਨੌ ਕਿਲੋ ਦੁੱਧ ਜੋਕ ਕੇ ਲੈ ਜੇ।
ਥਣ ਇੰਨਾ ਬਾਈ ਦਾ ਦੁੱਧ ਦਸ ਹੀ ਆਪਾਂ ਅਗਲੇ ਨੂੰ ਕਹਿੰਦੇ ਵੀ ਕੱਲ ਅਗਲਾ ਟਾਈਮ ਨਾ ਖਰਾਬ ਹੋਵੇ ਯਾਰ, ਅਗਲਾ ਕਿਲੋ ਘੱਟ ਹੀ ਮੰਨ ਲੇ।
ਹੂੰ ਠੀਕ ਆ, ਠੀਕ ਆ।
ਹਾਂ, ਦੁੱਧ ਇੰਨਾ ਹੀ ਆ।
ਹੂੰ ਠੀਕ ਆ ਜੀ।
ਦੁੱਧ ਤਾਂ ਯਾਰ ਥੋੜਾ ਬਹਿਣ ਨੇ ਜੀ ਨਹੀਂ ਲਾਇਆ, ਘਰ ਦਾ ਥੋੜਾ ਜ਼ਿਆਦਾ ਕਰ ਗਈ, ਕੱਲ ਹੀ ਆਈ ਆ, ਦੁੱਧ ਤਾਂ ਹੋਰ ਹੀ ਵਧੂਗੀ।
ਹੂੰ ਠੀਕ ਆ, ਠੀਕ ਆ।
ਹੂੰ
ਇਹਦੀ ਫਿਰ ਜਾਇਜ਼ ਜੀ ਕੀਮਤ?
ਬਰਾੜਾ ਮੁੱਲ ਕਰਾਉਣਾ ਤਾਂ ਪੈਂਤੀ ਆ, ਇਹ ਤੀਹ ਹਜ਼ਾਰ ਨੂੰ ਵੜ ਦੇ ਦੂੰਗਾ।
ਹੂੰ ਇਹ ਠੀਕ ਆ ਜੀ।
ਹਾਂ,
ਮੁੱਲ ਕਰਾਉਣਾ ਤਾਂ ਪੈਂਤੀ ਹੀ ਆ।
ਇਹਦੀ ਆਪਾਂ ਤਰੀਕ ਦੇ ਦਾਂਗੇ, ਜਿਹੜਾ ਭੈਣ ਭਰਾ ਸੌਦਾ ਕਰੂਗਾ ਨਾ, ਤਰੀਕ ਦੇ ਦਾਂਗੇ ਆਪਾਂ।
ਠੀਕ ਆ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ।
ਇਹਦੀ ਡੈਰੀ ਦੀ ਮੇਰੇ ਕੋਲ ਫੋਟੋ ਖਿੱਚੀ ਪਈ ਆ, ਗੱਭਣ ਨਿਕਲੂਗੀ ਸੌ ਪਰਸੈਂਟ ਗਾਂ।
ਤੇ ਨਗ ਨੰਬਰ ਆ ਗਿਆ ਪੰਜ ਜੀ।
ਹਾਂਜੀ,
ਠੀਕ ਆ। ਇਹ ਵੱਛੀ ਕਿਵੇਂ ਆ?
ਇਹ ਗੱਭਣ ਆ ਵੀਰੇ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ,
ਇਹ ਵੀ ਉਹ ਵੀ ਸਾਢੇ ਤਿੰਨ ਦੀ, ਇਹ ਵੀ ਸਾਢੇ ਤਿੰਨ ਦੇ।
ਦੋਨੇ ਸਾਢੇ ਤਿੰਨ ਦੀਆਂ ਵੀਰੇ ਚੈੱਕ ਪਾਸ ਆ, ਕਲੀਅਰ ਹੋਈਆਂ ਵਾ।
ਠੀਕ ਆ। ਝੋਲੀ ਦਿਖਾ ਦੀ, ਦੰਦੋ ਕਿਵੇਂ ਆ ਕਰਮ ਵਾਲੀ?
ਦੰਦੋਂ ਵੀਰੇ ਹੋ ਸਾਰੇ ਵੀ ਚਾਰ ਦੰਦ ਹੋਵੇ
ਹੂੰ ਝੋਲੀਆਂ ਬਾਹਲੀਆਂ ਟੌਪ ਦੀਆਂ। ਇੱਧਰ ਨੂੰ ਹੱਕ ਡਰਦੀ ਆ ਥੋੜੀ ਜੀ, ਕੋਈ ਗੱਲ ਨਹੀਂ, ਇੱਧਰਲੇ ਪਾਸੇ ਤੂੰ ਆਪ ਖੜ ਜਾ।
ਬਾਈ, ਚਾਰ ਚਾਰ ਥਣ ਹੋਣਗੇ। ਲੈ ਹੁਣ ਕਰ ਚੈੱਕ,
ਲਓ ਜੀ, ਚੈੱਕ ਕਰ। ਪਿਆ ਨਾ ਥਣ ਕੱਲਾ ਕੱਲਾ ਹਨਾ ਬਾਈ।
ਪੂਰੀ ਵਧੀਆ ਬੱਚੀ ਆ, ਚੈੱਕ ਪਾਸ ਆ ਸਾਢੇ ਤਿੰਨ ਮਹੀਨੇ ਦੀ।
ਹੂੰ ਹੂੰ ਹੁਣ ਤਾਂ ਇਹ ਸੇਵਾ ਗੌਰ ਦੀ ਲੋੜ ਆ, ਜਿੰਨੀ ਸਾਂਭ ਲਓਗੇ।
ਬਾਈ ਯਾਰ ਜੇ ਕੋਈ ਭੈਣ ਭਰਾ ਜੋੜਾ ਇਕੱਠਾ ਲੈਂਦਾ ਫੁੱਲ ਮਾਨਦਾਨ ਕਰ ਦੂੰਗਾ।
ਹੂੰ ਠੀਕ ਆ, ਖੁੱਲਾ ਮਾਨ ਤਾਨ ਹੋ ਜਾਊਗਾ।
ਹਾਂ,
ਠੀਕ ਆ। ਚਮਕ ਦਮਕ ਪੂਰੀ ਚੰਗੀ ਆ ਹਨਾ ਇਹਦੀ ਵੀ,
ਏ
ਰੰਗ ਪ੍ਰਿੰਟ ਵੀ ਪੂਰਾ ਚੰਗਾ।
ਪੂਰੀ ਸਮੀ ਆ। ਬਾਕੀ ਤੇਰੇ ਕੋਲੇ ਖੜ ਕੇ ਦਿਖਾਉਣਾ, ਕੱਦ ਵੀ ਸੇਮ ਇੱਕੋ ਜਿਹੀ ਹੈ।
ਹੂੰ ਹੂੰ ਦੋਨੇ ਵੈੜਾਂ ਦੇ ਇੱਕੋ ਜਿਹੇ ਕੱਦ, ਦੰਦਾਂ ਚ ਲੈ।
ਲੈ ਮੈਂ ਤਾਂ ਕਹਿੰਦਾ ਆਹ ਸੈਰ ਕੱਢਦੀ ਉਹ ਬੱਚੀ ਪੂਰਾ ਉਹਦੇ ਨਾਲ।
ਹੂੰ ਡਰਦੀ ਆ ਥੋੜੀ ਜੀ।
ਲੈ ਕੱਦ ਵੀ ਪੂਰੇ ਆ ਬੱਚੀਆਂ ਦੇ। ਲੈ ਜੇ ਕੋਈ ਜੋੜਾ ਲੈਂਦਾ ਯਾਰ ਬਰਾੜਾ ਫੁੱਲ ਮਾਨਦਾਨ ਕਰ ਦੂੰ, ਕਿਰਾਇਆ ਫ੍ਰੀ।
ਠੀਕ ਆ। ਹੂੰ ਠੀਕ ਆ। ਤੇ ਇਹਦੀ ਡਿਮਾਂਡ ਜਿਹੜੀ ਆਪਾਂ ਦਿਖਾਈ ਆ ਪੰਜ ਨੰਬਰ।
ਇਹ ਪੈਂਤੀ ਦੇ ਦਾਂਗੇ,
ਇਹ ਪੈਂਤੀ ਦੀ ਜੋੜਾ ਲੈ।
ਇਹ ਦੇ ਦਾਂਗੇ ਅਠੱਤੀ ਦੀ।
ਹਾਂ,
ਬਣਦਾ ਜੋੜੇ ਦਾ ਸੱਤਰ ਦਾ ਜੋੜਾ ਦੇ ਦੂੰਗਾ,
ਸੱਤਰ ਦਾ, ਸੱਤਰ ਚੋਂ ਵੀ ਹੋ ਜੂ ਮਾਣ ਤਾਣ, ਪਹੁੰਚ ਹੋ ਜੂਗੀ।
ਸੱਤਰ ਚ ਪਹੁੰਚ ਜੂਗੀ ਸੌ ਕਿਲੋਮੀਟਰ ਤੱਕ।
ਠੀਕ ਆ, ਠੀਕ ਆ। ਤੇ ਨਗ ਨੰਬਰ ਆ ਗਿਆ ਆਪਣਾ ਛੇ ਜੀ।
ਬਈਆ ਖੋਲਦੀ ਬਸੀ।
ਆ ਕਿਵੇਂ ਆ ਇਹ?
ਇਹ ਬਰਾੜਾ ਬੱਚੀ ਨਾ ਦੱਬਾ ਕੱਢ ਗਈ, ਦੁੱਧੋਂ ਦੁੱਧੋਂ ਤੋਕੜੀ ਸੀ ਲਈ ਉਹ ਬੰਦੇ ਨੇ।
ਹੂੰ। ਅੱਛਾ। ਹੂੰ
ਦੁੱਧ ਸੀਗਾ ਉਦੋਂ ਇਸ ਟਾਈਮ ਢਾਈ ਢਾਈ ਕਿਲੋ, ਇਹ ਜਿਹੜਾ ਮਸਾਂ ਹੀ ਤਿੰਨ ਤਿੰਨ ਕਿਲੋ।
ਹੂੰ ਹੂੰ
ਉਹਨੇ ਟੀਕਾ ਭਰਾਤਾ, ਇਹ ਬੋਲੀ ਨਹੀਂ।
ਹੂੰ
ਬੰਦੇ ਵਿਚਾਰੇ ਕੋਲੇ ਆਉ ਜੇ ਕੋਲੇ ਸੀਗੀ, ਇਹ ਗੌਰ ਨਹੀਂ ਕੀਤੀ ਵਿਚਾਰੇ ਨੇ, ਤੇ ਗਾਂ ਸੀ ਖਾਲੀ, ਗਾਂ ਬੋਲੀ ਨਹੀਂ।
ਹੂੰ ਗੌਰ ਗੌਰ ਨਹੀਂ ਹੋਏ। ਹੂੰ ਵੈਸੇ ਨਹੀਂ ਬੋਲੀ ਕਿਸੇ ਉਹ।
ਦੁੱਧੋਂ ਵੀ ਛੱਡ ਬੈਠਾ ਤੇ ਗਾਂ ਵੀ ਖਾਲੀ ਸੀ।
ਅੱਛਾ, ਦੋਨੇ ਕੰਮ ਹੀ ਹੋ ਗਏ।
ਥਣਾਂ ਦੀ ਓਕੇ ਆ, ਜਮਾ ਪਾਸ ਆ, ਗਾਰੰਟੀ ਆਪਣੀ।
ਹੂੰ।
ਅੱਜ ਇਸ ਟਾਈਮ ਵੈੜ ਫੁੱਲ ਹੀਟ ਚ ਆ।
ਅੱਛਾ, ਹੁਣ ਹੀਟ ਚ ਆਪਾਂ ਤਾਂ ਨਹੀਂ ਭਰਾਇਆ?
ਹਾਂ ਨਹੀਂ ਬਈ, ਮੈਂ ਨਹੀਂ ਟੀਕਾ ਪਰ ਪਹਿਲਾਂ ਮੈਂ ਤਾਂ ਨੰਗਰੇ ਦਵਾਈ ਧਰਾਤੀ ਸੀ ਅੰਦਰ, ਅੰਦਰੋਂ ਬਿਲਕੁਲ ਸਾਫ਼ ਆ।
ਹੂੰ ਹੂੰ ਹੂੰ
ਖੋਲ ਦੇ ਉਹਨੂੰ ਇੱਕ, ਮੈਂ ਬਾਹਰ ਦਵਾਨ ਦੇ ਅੰਦਰ ਹੀ ਲੈ ਜਾ।
ਹੂੰ
ਇਹ ਹੁਣ ਇਸ ਟਾਈਮ ਬਿਲਕੁਲ ਅੰਦਰੋਂ ਸਾਫ਼ ਆ, ਅੱਜ ਵੈੜ ਫੁੱਲ ਹੀਟ ਚ ਆ।
ਹੂੰ ਹੂੰ
ਜੇ ਕਹੇਂਗੇ ਤਾਂ ਆਪਾਂ ਚੈੱਕ ਕਰਾ ਦਿੰਦੇ ਆ, ਉਹਦੀ ਚੜ ਜੂ ਉੱਤੇ, ਹੀਟ ਚ ਪੂਰੀ ਆ।
ਹੂੰ, ਠੀਕ ਆ। ਨਹੀਂ ਨਹੀਂ ਕਰਿਆ ਰਹਿਣ ਦੇ, ਖੜੀ ਰਹਿਣ ਦੇ।
ਹਾਂ, ਜਿਹੜਾ ਵੀ ਭੈਣ ਭਰਾ ਲੈਂਦਾ ਅੱਜ ਆਪਾਂ ਸੱਤ ਹਜ਼ਾਰ ਨੂੰ ਬੈਠ ਦੇ ਦਾਂਗੇ।
ਹੂੰ। ਇਹ ਹੂੰ ਬੱਚੇ ਵੀ ਨਹੀਂ ਮਿਲਦੇ।
ਵੱਛੀ ਦਾ ਮੁੱਲ ਆ ਬਾਈ, ਅੰਦਰੋਂ ਪਾਉਂਦੀ ਐ ਨਹੀਂ ਗੱਲ ਕਿ ਸੱਤ ਉਦੋਂ ਲਊ, ਡਾਕਟਰ ਆਪਦੀ ਨਾਲ ਲਈ ਜਾਵੇ, ਅੰਦਰੋਂ ਚੈੱਕ ਕਰਾ ਲਵੇ।
ਹੂੰ ਹੂੰ ਹੂੰ
ਉੱਥੇ ਬੰਨ ਪੌੜੀਆਂ ਕੋਲੇ, ਉੱਥੇ ਬੰਨ।
ਪੌੜੀਆਂ ਕੋਲ ਬੰਨ ਲਿਓ ਜੀ। ਠੀਕ ਆ।
ਹਾਂ, ਕਿਉਂਕਿ ਰਹਿਣਾ ਡਾਕਟਰ ਨੇ ਕਹਿੰਦਾ ਇੱਕ ਟੀਕੇ ਤੇ ਆ, ਪਰ ਆਪਣੇ ਕੋਲ ਮਾਲ ਬਾਹਲਾ ਬਾਈ।
ਹੂੰ ਹੂੰ ਨਹੀਂ ਸਾਂਭ ਸਕਦੇ ਆਪਾਂ।
ਹਾਂ ਬਈ, ਇਹ ਪਾ ਕੇ ਇਹਨੂੰ ਮਿਲਣਾ ਵੀ ਨਹੀਂ ਕੋਈ ਨਾ।
ਹੂੰ ਸੱਤ ਹਜ਼ਾਰ ਚ ਦੇ ਦਾਂਗੇ।
ਹਾਂ, ਵਿੱਚ ਛੋੜ ਵੀ ਕਰ ਦਾਂਗੇ ਕੋਈ ਦੋ ਸੌ ਰੁਪਈਏ।
ਠੀਕ ਆ, ਚਲੋ ਸਾਂਭਣ ਵਾਲਾ ਵੀਰ ਲੈ ਜਾਊਗਾ।
ਹੂੰ।
ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।